ਨਹੀਂ ਪੈਣਾ। ਇੱਕ ਵਾਰੀ ਕੀ ਹੁੰਦਾ ਕਿ ਨਵੇਂ-ਨਵੇਂ ਜਦੋਂ ਆਪਾਂ ਆਉਂਦੇ ਆ, ਆਪਾਂ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ, ਪ੍ਰਵਚਨ ਸੁਣਦੇ ਆ, ਬਹੁਤ ਸਾਰੇ ਲੋਕੀ ਚੁਗਲੀਆਂ ਕਰਨੀਆਂ ਛੱਡ ਦਿੰਦੇ। ਸਾਲ 2 ਸਾਲ ਉਹਨਾਂ ਦਾ ਜੀਵਨ ਬਾਹਲਾ ਸੋਹਣਾ ਹੋ ਜਾਂਦਾ ਆ। ਸੋਹਣੀਆਂ ਗੱਲਾਂ ਉਹਨਾਂ ਨੇ ਕਰਨੀਆਂ, ਵਚਨ ਦੀਆਂ ਗੱਲਾਂ ਕਰਨੀਆਂ, ਝੂਠ ਨਹੀਂ ਬੋਲਣਾ, ਪਰ ਹੌਲੀ ਹੌਲੀ ਕੀ ਹੁੰਦਾ ਆ, ਮੁੜ ਕੇ ਫੇਰ ਦੁਨੀਆ ਦਾ ਰੰਗ ਚੜ੍ਹਾ ਲੈਂਦੇ ਆ ਆਪਦੇ ਉੱਤੇ। ਫਿਰ ਤੋਂ ਬਪਤਿਸਮਾ ਵੀ ਲਿਆ ਆ, ਚਰਚ ਨੂੰ ਵੀ ਜਾਂਦੇ ਆ, ਝੂਠ ਵੀ ਬੋਲੀ ਜਾਣਾ ਆ। ਬਪਤਿਸਮਾ ਵੀ ਲਿਆ ਆ, ਚਰਚ ਨੂੰ ਵੀ ਜਾਂਦੇ ਆ, ਚੁਗਲੀਆਂ ਵੀ ਕਰਨੀਆਂ ਨਹੀਂ ਛੱਡੀਆਂ। ਬਪਤਿਸਮਾ ਵੀ ਲਿਆ, ਚਰਚ ਨੂੰ ਵੀ ਜਾਂਦੇ ਆ ਤੇ ਨਿਆਣਿਆਂ ਦੇ ਵਿਆਹਾਂ ਤੇ ਸ਼ਰਾਬਾਂ ਵੀ ਪਿਆਉਂਦੇ ਆ, ਨਿਆਣਿਆਂ ਦੇ ਵਿਆਹਾਂ ਤੇ ਗੰਦਿਆਂ ਗਾਣਿਆਂ ਤੇ ਨੱਚਦੇ ਵੀ ਆ, ਨਿਆਣਿਆਂ ਦੇ ਵਿਆਹਾਂ ਸ਼ਾਦੀਆਂ ਤੇ ਜਾਂ ਨਿਆਣੇ ਜੰਮਣ ਤੇ ਸਾਰੇ ਪੁੱਠੇ ਕੰਮ ਵੀ ਕਰਦੇ ਆ। ਇਹ ਕੀ ਆ? ਮੁੜ ਕੇ ਗੁਲਾਮ ਹੋਣਾ। ਸੋ ਵਚਨ ਸਾਨੂੰ ਇਦਾਂ ਦੱਸਦਾ, ਤੁਹਾਨੂੰ ਪਰਮੇਸ਼ਵਰ ਨੇ ਆਜ਼ਾਦ ਕਰ ਦਿੱਤਾ, ਹੁਣ ਆਜ਼ਾਦ ਰਹੋ।